ਫਤਹ ਹਦਾਇਤਾਂ ਦੀ ਬਾਲਾ ਕਰਦੇ ਹੋਏ ਅਸੀਂ ਨਾਕਾਬੰਦੀ ਕੀਤੀ ਹੋਈ ਸੀ ਜੀ ਮਾਛੀਵੜਾ ਰੋਡ ਤੇ ਤਾਂ ਇੱਕ ਮੋਟਰਸਾਈਕਲ ਲਈ ਹੁੰਦਾ ਸਰਵਜੀਤ ਸਿੰਘ ਨਾਂ ਦਾ ਬੰਦਾ ਖੜਾ ਸੀਗਾ ਜਦੋਂ ਉਹਦੀ ਪੁੱਛਪੜਤਾਲ ਕੀਤੀ ਤਾਂ ਉਹਨੇ ਕੀ ਕੀਤਾ ਮੌਕੇ ਤੇ ਆਪਣੀ ਸੱਜੀ ਜੇਬ ਦੇ ਵਿੱਚੋਂ ਨਾ ਲਪਾਪਾ ਕਰਦੇ ਤੋਹੰਦੇ ਚੈੱਕ ਕਰਨ ਤੇ ਤਾਂ ਉਹਦੇ ਵਿੱਚੋਂ ਸਮੈਕ ਬਰਾਮਦ ਹੋਈ 25 ਗ੍ਰਾਮ ਦਨੋ ਰਾਤ ਦੇ ਵਿੱਚ ਪੇਸ਼ ਕੀਤਾ ਕਿੱਥੋਂ ਲੈ ਕੇ ਆਉਂਦਾ ਸੀ ਕੀ ਕਰਦਾ ਸੀ ਪੀਂਦਾ ਵੀ ਆਦੀ ਵੀ ਹੈ ਇਹ ਆਦੀ ਵੀ ਹੈ ਤੇ ਪਹਿਲਾਂ ਤਿੰਨ ਮੁਕੱਦਮੇ ਦਰਜ ਨੇ ਇੱਕ ਰਾਜਪੁਰੇ ਦਾ ਇੱਕ ਫਤਿਹਗੜ੍ਹ ਸਾਹਿਬ ਦਾ ਤੇ ਇੱਕ ਹੋਰ ਹੈਗਾ ਆਪਣੇ ਖਰੜ ਦਾ ਇਹ ਜਿਹੜਾ ਹੈਗਾ ਆਦੀ ਹੈ ਇਹ ਸੁਨਾਇਕ ਹੈ ਜਿਹੜਾ ਦੂਸਰੀ ਸਟੇਟ ਤੋਂ ਲੈ ਕੇ ਆਉਂਦਾ ਸੀਗਾ ਆਪਣੇ ਹਰਿਆਣਾ ਸੈਕਟਰ। ਵੇਚਦਾ ਵੀ ਸੀਗਾ ਜੀ ਇਹ। ਹਾਂਜੀ ਇਹ ਵੇਚਣ ਦੀ ਤਾਂ ਤੇ ਖੜਾ ਸੀ ਉਹ ਅਢੀਕ ਕਰ ਰਿਹਾ ਸੀਗਾ ਇਹ ਆਪਣੇ ਕਾਗ ਦੀ। ਉਹ ਜਦੋਂ ਪੁਲਿਸ ਪੁਲਿਸ ਨੂੰ ਸ਼ੱਕ ਪਿਆ ਤਾਂ ਉਹ ਨੂੰ ਜਾ ਕੇ ਪੁੱਛਣ ਲੱਗਿਆ ਤਾਂ ਬਕਾਲਾਉਂ ਨੇ ਦੇਖਿਆ ਵੀ ਨਾ ਫੜਿਆ ਜਾਊਗਾ ਨਾ ਥੱਲੇ ਲਫਾਫਾ ਸੇੜ ਦਿੱਤਾ। ਕਿੰਨੀ ਦੇਰ ਤੋਂ ਹੈ ਜਿਹੜਾ ਸਪਲਾਈ ਕਰਦਾ ਸੀ ਤੇ ਕਿੱਥੋਂ-ਕਿੱਥੋਂ ਲੈ ਕੇ ਆਉਂਦਾ ਸੀ ਤੇ ਕਿੱਥੇ-ਕਿੱਥੇ ਏਰੀਆ 'ਚ ਕਿਹੜੇ-ਕਿਹੜੇ ਏਰੀਆ 'ਚ ਇਹ ਤੇ ਤਕਰੀਬਨ 8 ਸਾਲ ਤੋਂ ਇਹ ਕੰਮ ਕਰਦਾ ਹੈ। ਤੇ ਸਖਸ਼ੀ ਉਮਰ ਕਿੰਨੀ ਹੈ ਜੀ? ਇੱਕ ਸਾਲ 됐ਦੀ। ਇਹ ਲੋਕ ਕਿਉਂ ਮੋਟਰਸਾਈਕਲ ਆ ਉਹ ਵੀ ਚੋਰੀ ਚਾਰੀ ਨੇ ਉਹਦੇ ਕਾਗਜ਼ ਪੱਤਰ ਹੈਗੇ ਨਾ? ਨਹੀਂ ਉਹ ਮੋਟਰਸਾਈਕਲ ਇਹਦਾ ਪਹਿਲਾਂ ਇਹਦੇ ਤੇ ਇੱਕ ਮੋਟਰਸਾਈਕਲ ਚੋਰੀ ਦਾ ਪਰਚਾ ਕਰੜਾ ਹੈਗਾ। ਇਹਦਾ ਫਾਜ਼ਲ ਸਾਹਿਬ ਕੀ ਕੰਮ ਕਰਦਾ ਮੁੰਡੇ ਦਾ? ਕੁਛ ਨਹੀਂ ਬਿੱਲ ਬਿੱਲੇ ਮਜ਼ਦੂਰ ਉਹ ਇਹਨੂੰ ਅਦਾਕੀ ਪੇਸ਼ ਕੀਤਾ ਮਾਰਨ ਵਗੈਰਾ ਲਿਆ। ਹਾਂਜੀ ਇਹਦਾ ਦੋ ਦਿਨ ਡਰ ਮਾਰ ਕੇ ਲਿਆ। ਕਿੱਥੇ ਦਾ ਰਹੇ ਜਿਹੜਾ ਨਾਮ ਕੀ ਇਹਦਾ? ਇਹ ਸਰਬਜੀਤ ਸਿੰਘ ਹੈ ਜੀ। ਪੁੱਤਰ ਹੈਗਾ ਗੁਰਮੀਤ ਸਿੰਘ ਇਹ ਗੁਰਨਾਨਕ ਸ਼ਹੀਦ ਭਗਤ ਸਿੰਘ ਕਲੋਨੀ ਐ ਇੱਥੇ ਸਮਰਾਲੇ ਦੇ ਵਿੱਚ ਉੱਥੇ ਰਹਿ ਸਾਰਾ ਇਹ ਜਿਹੜਾ ਨਸ਼ਾ 8 ਸਾਲ ਤੋਂ ਸਪਲਾਈ ਕਰਦਾ ਕਿਹੜੇ ਕਿਹੜੇ ਏਰੀਆ ਚ ਸਪਲਾਈ ਕਰਦਾ ਤੇ ਕਿੱਥੋਂ ਕਿੱਥੋਂ ਲੈਂਦਾ ਜੀ ਇਹ ਇਹ ਪਹਿਲਾਂ ਜਿਹੜਾ ਹੈਗਾ ਰਾਜਪੁਰੇ ਸਾਈਡ ਫਤੇਗੜ੍ਹ ਸਾਈਡ ਕਰਦਾ ਸੀ ਉੱਥੇ ਦੇ ਮੁਕਦਮੇ ਦਰਜ ਤੇ ਆਪਣੇ ਏਰੀਏ ਚ ਵੀ ਸਮਰਾਲਾ ਹਲਕੇ ਚ ਵੀ ਸਪਲਾਈ ਕਰਦਾ ਇਹ ਸਮਰਾਲਾ ਹਲਕੇ ਦੇ ਵਿੱਚ ਏਰੀਏ ਦੇ ਵਿੱਚ ਨਾ ਇਹ ਕੱਲ ਆਇਆ ਸੀ ਲੈਣ ਵਾਸਤੇ